ਜਦੋਂ ਸਵੇਰ ਦੀ ਠੰਡੀ ਹਵਾ ਵਿੱਚ ਸਾਹ ਲੈਂਦੇ ਹੋਏ ਸੈਂਕੜੇ ਲੋਕ ਇਕੱਠੇ ਹੋਣ, ਤਾਂ ਸਿਰਫ਼ ਇੱਕ ਸਮਾਗਮ ਨਹੀਂ, ਇੱਕ ਸਿਹਤ, ਸਾਂਝ ਅਤੇ ਸੰਕਲਪ ਦੀ ਤਸਵੀਰ ਬਣ ਜਾਂਦੀ ਹੈ। ਅੱਜ ਭਗਤਾ ਭਾਈ ਕਾ ਦੀ ਅਗਰਵਾਲ ਧਰਮਸ਼ਾਲਾ ਵਿੱਚ ਇੰਟਰਨੈਸ਼ਨਲ ਯੋਗਾ ਡੇ 2025 ਦੀ ਵਿਸ਼ੇਸ਼ ਉਪਲਕਸ਼ ਵਿੱਚ ਇੱਕ ਵਿਸ਼ਾਲ ਯੋਗ ਸਮਾਗਮ ਆਯੋਜਿਤ ਕੀਤਾ ਗਿਆ। "Yoga for One Earth, One Health" theme ਹੇਠ ਸਵੇਰੇ ਤੜਕੇ ਤੋਂ ਹੀ ਨਗਰ ਦੇ ਲੋਕ, ਵਿਦਿਆਰਥੀ, ਨੌਜਵਾਨ, ਬਜ਼ੁਰਗ ਅਤੇ ਮਹਿਲਾਵਾਂ ਉਤਸ਼ਾਹ ਨਾਲ ਯੋਗ ਅਭਿਆਸ ਕਰਨ ਵਿੱਚ ਸ਼ਾਮਿਲ ਹੋਏ। ਸਮਾਗਮ ਦੀ ਅਗਵਾਈ CM ਮਾਨ ਦੀ ਯੋਗਸ਼ਾਲਾ ਬਠਿੰਡਾ ਦੇ ਯੋਗਾ ਟੀਚਰ ਲਵਪਰੀਤ ਸਿੰਘ ਨੇ ਕੀਤੀ। ਉਹਨਾਂ ਨੇ ਨਾ ਸਿਰਫ ਆਸਨਾਂ ਦੀ ਸਿੱਖਿਆ ਦਿੱਤੀ, ਸਗੋਂ ਯੋਗ ਦੇ ਮਾਨਸਿਕ, ਸਰੀਰਕ ਅਤੇ ਅਧਿਆਤਮਿਕ ਲਾਭਾਂ ਨੂੰ ਵੀ ਵਿਸਥਾਰ ਨਾਲ ਸਮਝਾਇਆ। ਉਹਨਾਂ ਦੇ ਨੇਤਰਤਵ ਹੇਠ ਤੜ ਆਸਨ, ਵਜਰ ਆਸਨ, ਤ੍ਰਿਕੋਣ ਆਸਨ, ਅਲੋਮ ਵਿਲੋਮ ਵਰਗੇ ਆਸਨਾਂ ਨੂੰ ਸੁਚੱਜਾ ਅਭਿਆਸ ਕੀਤਾ ਗਿਆ। ਲੋਕਾਂ ਨੇ ਮਨੋਯੋਗ ਨਾਲ ਭਾਗ ਲੈ ਕੇ ਯੋਗ ਪ੍ਰਤੀ ਆਪਣੀ ਗੰਭੀਰ ਭਾਵਨਾ ਦੱਸੀ। ਯੋਗਾ ਕਰਨ ਦੌਰਾਨ ਜਦੋਂ ਲੋਕਾਂ ਦੇ ਮੂੰਹੋਂ "ਯੋਗ ਕਰੋ, ਰੋਗ ਦੂਰ ਕਰੋ" ਅਤੇ "ਤੰਦਰੁਸਤ ਦੇਸ਼ ਲਈ ਯੋਗੀ ਦੇਸ਼ਵਾਸੀ" ਵਰਗੇ ਨਾਅਰੇ ਗੂੰਜੇ, ਤਾਂ ਮਾਹੌਲ ਜੋਸ਼ ਨਾਲ ਗੂੰਜ ਉੱਠਿਆ। ਇਸ ਸਮਾਰੋਹ ਨੇ ਸਿਖਾਇਆ ਕਿ ਸਿਹਤ ਕੋਈ ਚੁਆਇਸ ਨਹੀਂ, ਜ਼ਿੰਮੇਵਾਰੀ ਹੈ। ਆਓ ਅਸੀਂ ਸਾਰੇ ਇੱਕ ਵਾਅਦਾ ਕਰੀਏ, ਰੋਜ਼ਾਨਾ ਥੋੜ੍ਹਾ ਸਮਾਂ ਯੋਗ ਨੂੰ ਦਿੱਤਾ ਜਾਵੇ ਤਾਂ ਜੀਵਨ ਚਮਕੇਗਾ, ਸਿਹਤ ਸਮਰੱਥ ਹੋਵੇਗੀ ਅਤੇ ਭਵਿੱਖ ਹੋਵੇਗਾ ਨਿਰੋਗ। ਯੋਗ ਕਰੋ ਤੇ ਤੰਦਰੁਸਤ ਰਹੋ। ਤੇ ਹੁਣ ਸੁਣਦੇ ਹਾਂ ਲੋਕਾਂ ਦੀ ਰਾਏ, ਉਹਨਾਂ ਲਈ ਯੋਗਾ ਡੇ ਕਿੰਨਾ ਖਾਸ ਰਿਹਾ।
ਯੋਗਾ ਡੇ ਕਿਉਂ ਮਨਾਇਆ ਜਾਂਦਾ ਜੀ?
ਬਾਡੀ ਫਿਟ ਰੱਖਣ ਵਾਸਤੇ ਮਨਾਇਆ ਜਾਂਦਾ।
ਤੇ ਕੀ ਕੀ ਬੈਨੀਫਿਟ ਨੇ ਜੀ?
ਇਹਦੇ ਨਾਲ ਕਈ ਪ੍ਰੋਬਲਮਾਂ ਸੈੱਟ ਹੁੰਦੀਆਂ ਲੇਡੀਜ਼ ਨੂੰ ਬਹੁਤ, ਜੈਂਟਸ ਨੂੰ, ਜਿਵੇਂ ਸਰਵਾਈਕਲ ਹੋ ਗਿਆ, ਵੈਰੀਕੋਜ਼ ਦੀ ਬਹੁਤ ਸਮੱਸਿਆ ਗਈ, ਮਤਲਬ ਹੋਰ ਲੇਡੀਜ਼ ਨੂੰ ਪ੍ਰੋਬਲਮ ਹੁੰਦੀਆਂ ਨੇ ਕਾਫੀ ਜ਼ਿਆਦਾ, ਉਹਦੇ ਲਈ ਬਹੁਤ ਬੈਨੀਫਿਟ ਹੈ, ਬਾਡੀ ਨੂੰ ਫਿੱਟ ਰੱਖਦੇ ਆ ਸਾਰੇ।
ਤੇ ਤੁਸੀਂ ਕਿੰਨੇ ਟਾਈਮ ਤੋਂ ਕਲਾਸ ਲੈ ਰਹੇ ਹੋ ਜੀ?
ਮੈਨੂੰ ਕਰੀਬ 1.5 ਸਾਲ ਹੋ ਗਿਆ ਜੀ ਸ਼ਾਇਦ ਇੱਥੇ ਭਗਤੇ ਦਾ, ਮੇਰੀ ਜੁਆਇਨਿੰਗ ਹੀ ਭਗਤੇ ਦੀ ਹੋਈ ਸੀ ਤੇ ਮੈਂ CM ਦੀ ਯੋਗਸ਼ਾਲਾ ਦੇ ਅੰਡਰ ਕੰਮ ਕਰਦਾ।
ਜੀ। ਤੇ ਤੁਸੀਂ ਕੀ ਸੁਜੈਸ਼ਨ ਦੇਣਾ ਚਾਹੁੰਦੇ ਹੋ ਜੀ?
ਇਹ ਦੇਣਾ ਚਾਹੁੰਦਾ ਜੀ ਵੀ ਵੱਧ ਤੋਂ ਵੱਧ ਲੋਕ ਜੁੜਨ CM ਦੀ ਯੋਗਸ਼ਾਲਾ ਨਾਲ ਤੇ ਜ਼ਿਆਦਾ ਤੋਂ ਜ਼ਿਆਦਾ ਲੋਕ ਯੋਗਾ ਕਰਨ। ਇਹੀ ਹੈ ਬਸ, ਇਹ ਇਕੱਠ ਕਰਨ ਦਾ ਮਤਲਬ ਇਹੀ ਸੀਗਾ ਵੀ ਲੋਕ ਜ਼ਿਆਦਾ ਤੋਂ ਜ਼ਿਆਦਾ ਇਕੱਠੇ ਹੋਣ ਤੇ ਯੋਗਾ ਕਰਨ ਤੇ ਆਪਣੇ ਫਿੱਟ ਰਹਿਣ।
1.5 ਸਾਲ ਹੋ ਗਿਆ ਜੀ ਯੋਗ ਬੈਨੀਫਿਟ ਸਾਨੂੰ ਬਹੁਤ ਇੰਟਰਨਲ ਸਕੂਨ ਮਿਲਦਾ ਹੈ ਜੀ।
ਤੇ ਕੀ ਬੈਨੀਫਿਟ ਕੀ ਮਿਲੇ ਜੀ? ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਆਪਦੇ ਘਰ ਦੇ ਕੰਮ ਕਦੇ ਵੀ ਨਹੀਂ ਛੁੱਟਦੇ, ਉਹਨਾਂ ਨੂੰ ਛੱਡ ਕੇ ਤੁਸੀਂ ਆਪਦੀ ਸਿਹਤ ਲਈ, ਕਮ ਸੇ ਕਮ ਆਪਦੀ ਸਿਹਤ ਲਈ 1 ਘੰਟਾ ਜ਼ਰੂਰ ਕੱਢੋ ਜੀ। ਜੇ ਨਹੀਂ ਤੁਸੀਂ ਆ ਸਕਦੇ ਤਾਂ ਘਰੇ ਵੀ ਯੋਗ ਅਭਿਆਸ ਜ਼ਰੂਰ ਕਰੋ ਜੀ। ਪ੍ਰਾਣਾਯਾਮ ਬਹੁਤ ਹੀ ਗੁੱਡ ਹੈ ਆਪਣੀ ਸਿਹਤ ਲਈ।
ਤੇ ਮੈਨੂੰ ਖੁਦ ਨੂੰ ਬਹੁਤ ਬੈਨੀਫਿਟ ਹੋਇਆ ਜੀ। ਮੈਨੂੰ ਆਰਥਰਾਈਟਸ ਸੀ, ਮਤਲਬ 50 ਤੋਂ ਉੱਪਰ ਹੋ ਚੁੱਕਿਆ ਸੀ ਜੀ। ਬਹੁਤ ਫਾਇਦੇ ਹੋਏ ਆ ਇਸ ਚੀਜ਼ ਦੇ।
ਠੀਕ ਹੈ, thank you.
ਜਦੋਂ ਹੀ ਸਾਨੂੰ ਪਤਾ ਲੱਗਿਆ ਵੀ ਲਵਪ੍ਰੀਤ ਸਰ ਆਏ ਆ, ਸਭ ਤੋਂ ਪਹਿਲਾਂ ਮੈਂ ਹੀ ਕੰਟੈਕਟ ਕੀਤਾ ਇਹਨਾਂ ਨਾਲ ਤੇ ਫਿਰ ਅਸੀਂ ਕਲਾਸਾਂ ਮਤਲਬ ਇਕੱਠੀਆਂ ਕੀਤੀਆਂ।
ਬੈਨੀਫਿਟ ਹੋਇਆ ਜੀ ਯੋਗਾ ਕਲਾਸ ਨਾਲ। ਮੇਰੇ ਸੱਟ ਲੱਗਣ ਤੋਂ ਬਾਅਦ ਮੈਂ ਬਿਲਕੁਲ ਝੁਕ ਨਹੀਂ ਸਕਦੀ ਸੀ, ਇੱਧਰ ਉੱਧਰ ਦੇਖ ਨਹੀਂ ਸਕਦੀ ਸੀ। ਮੈਨੂੰ ਬਹੁਤ ਬੈਨੀਫਿਟ ਹੋਇਆ ਵੀ ਮੇਰੀ ਤਾਂ ਮੈਡੀਸਨ ਵੀ ਛੁੱਟ ਗਈ। ਮੈਂ ਸਾਰਿਆਂ ਨੂੰ ਇਹ ਅਪੀਲ ਕਰਦੀ ਹਾਂ ਵੀ ਵੱਧ ਤੋਂ ਵੱਧ ਆ ਕੇ ਯੋਗ ਦੇਣ, ਆਪਣੀ ਸਿਹਤ ਨੂੰ
ਯੋਗਾ ਦੇ ਬਹੁਤ ਸਾਰੇ ਬੈਨੀਫਿਟ ਮਿਲੇ ਹੈ। ਸਾਰੇ ਹਰੇਕ ਕੀ ਮੈਡੀਸਨ ਛੁੱਟ ਕੇ ਹਰੇਕ ਕੀ ਬਿਮਾਰੀਆਂ ਠੀਕ ਹੋਈਆਂ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਭ ਨੂੰ ਇਹ ਘੰਟਾ ਜ਼ਰੂਰ ਕੱਢ ਕੇ ਆਪਣੇ ਵਾਸਤੇ ਯੋਗਾ ਕਲਾਸ ਜ਼ਰੂਰ ਜੁਆਇਨ ਕਰਨੀ ਚਾਹੀਦੀ ਹੈ ਤੇ thank ਕਰਦੇ ਹਾਂ ਅਸੀਂ ਮਾਨ ਸਰਕਾਰ ਦਾ ਔਰ ਸਾਡੇ ਲਵਪ੍ਰੀਤ ਸਰ ਦਾ।